ਦੋ ਹਜ਼ਾਰ ਇੱਕੀ ਚ ਗਿਆਰ੍ਹਵੇਂ ਮਹੀਨੇ 'ਚ ਮੈਂ ਤੇਤੀ ਲੱਖ ਦੀ ਮੱਝ ਲਈ ਸੀ ਜੀ ਉਹਨਾਂ ਕੋਲੋਂ, ਡੋਗਰ
ਹਾਂਜੀ,
ਵਾਹ ਜੀ ਵਾਹ।
ਸਾਹਿਬ ਕੋਲੋਂ।
ਪਿਆਰੀ।
ਉਸ ਟਾਈਮ ਉਹਦਾ ਨਾਮ ਪਿਆਰੀ ਹੈ ਜੀ। ਤੇ ਇਹਦੇ ਕੋਲ ਦੁੱਧ ਹੈ ਤਕਰੀਬਨ ਬਾਰਾਂ ਬਾਰਾਂ ਲੀਟਰ ਟਾਈਮ ਦਾ ਕਰਦੀ ਹੈ।
ਦਿਖਾਵਾ ਬੜਾ ਸੋਹਣਾ ਜੀ ਪਿੱਛੇ ਨੂੰ।
ਹਾਂ, ਮਾਸ਼ਾਅੱਲਾ ਥਣ ਵੀ ਬਹੁਤ ਪਿਆਰਾ ਵਾ। ਕਣਕ ਦੁੱਧ ਤੇ ਆਂਦੀ ਹੈ ਨਾ ਜੀ, ਉਦੋਂ ਬਣਾਇਆ ਸਾਈਲੇਜ।
ਹਾਂਜੀ। ਅੱਛਾ ਜੀ।
ਇਹ ਸਾਡੇ ਪਾਕਿਸਤਾਨ ਦੇ ਵਿੱਚ ਸਟਾਰਟ ਹੋ ਗਿਆ ਬਣਨਾ, ਦੋ ਤਿੰਨ ਸਾਲ ਤੋਂ ਬਣਾ ਰਹੇ ਨੇ ਲੋਕ।
ਸਾਡੇ ਵੱਲ ਮੈਂ ਸੁਣਿਆ ਨਹੀਂ ਕਦੇ।
ਇਹ ਮੱਝ ਵੀ ਤਕਰੀਬਨ ਨਾ ਚੌਥੇ ਸੂਏ ਸਾਡੇ ਕੋਲ, ਦੋ ਸੂਏ ਸੂ ਪਈ ਸਾਡੇ ਕੋਲ।
ਅੱਛਾ ਜੀ।
ਤੇ ਇਹਦੇ ਕੋਲ ਵੀ ਦੁੱਧ ਇਸ ਟਾਈਮ ਹੈ ਤਕਰੀਬਨ ਚੌਵੀ ਕੁ ਲੀਟਰ ਹੈ ਦੁੱਧ ਜੀ। ਇਸ ਟਾਈਮ ਮਾਸ਼ਾਅੱਲਾ ਅਠਾਈ ਕੁ ਲੀਟਰ ਦੁੱਧ ਹੈ, ਚੌਦਾਂ ਚੌਦਾਂ ਲੀਟਰ ਟਾਈਮ ਦਾ ਕਰ ਰਹੀ ਹੈ ਦੁੱਧ ਮਾਸ਼ਾਅੱਲਾ ਇਸ ਟਾਈਮ ਮੌਜੂਦਾ।
ਅੱਛਾ। ਵਾਹ ਜੀ ਵਾਹ।
ਤੇ ਇਹ ਦੂਸਰੇ ਸੂਏ ਸੂਈ ਆ ਜੀ ਇਸ ਟਾਈਮ, ਤੇ ਬਹੁਤ ਮਾਸ਼ਾਅੱਲਾ ਅੱਛੀ ਰਿਟਰਨ ਨੇ ਸਾਡੇ ਕੋਲ ਇਸ ਟਾਈਮ ਨਾ ਜੀ।
ਹਾਂਜੀ। ਇੱਧਰ ਨੂੰ ਵੀ ਦਿਖਾ ਦਿਓ ਜੀ, ਇੱਧਰ ਨੂੰ ਹੋ ਕੇ।
ਖੂਬਸੂਰਤੀ ਦੀ ਕਹਿ ਸਕਦੇ ਹਾਂ ਕਿ ਨਹੀਂ, ਤੇ ਸਿਰ ਦੀ ਜ਼ਰਾ ਸਾਦਾ ਹੈ, ਸਿੰਗ ਜ਼ਰਾ ਸਾਦੇ ਨੇ, ਲੇਕਿਨ ਸਾਡੀ ਡੇਅਰੀ ਦੀ ਜਿਹੜੀ ਹੈ ਨਾ ਇਸ ਟਾਈਮ ਲਾੜੀ ਮੱਝ ਇਹ ਹੀ ਹੈ ਜੀ।
ਹਾਂਜੀ। ਹਾਂਜੀ। ਮਤਲਬ ਅਠਾਰਾਂ ਵੀਹ ਕਿੱਲੋ ਤੋਂ ਥੱਲੇ ਕੋਈ ਨਹੀਂ ਹੈਗੀ ਜੀ ਮੱਝ।
ਨਾ ਜੀ ਨਾ, ਸਾਡੇ ਕੋਲ ਵੀਹ ਬਾਈ ਲੀਟਰ ਤੱਕ ਆਮ ਦੁੱਧ।
ਇਹਦਾ ਫਿਰ ਰਿਜ਼ਲਟ ਕਿੱਦਾਂ ਜੀ? ਵਧੀਆ?
ਇਹਦਾ ਬਹੁਤ ਅੱਛਾ ਰਿਜ਼ਲਟ ਹੈ, ਉਹਦੇ ਨਾਲੋਂ ਮੱਕੀ ਦੇ ਸਾਈਲੇਜ ਨਾਲੋਂ ਜਿਹੜਾ ਨਾ ਇਹਦਾ ਰਿਜ਼ਲਟ ਬਹੁਤ ਅੱਛਾ ਹੈ।
ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ। ਅੱਜ ਆਏ ਹੋਏ ਆ ਜੀ ਆਪਾਂ ਲਹਿੰਦੇ ਪੰਜਾਬ ਦੇ ਹਾਜੀ ਗੁਲਾਮ ਫਰੀਦ ਜੀ ਦੇ ਫਾਰਮ ਤੇ। ਸੌ ਸਵਾ ਸੌ ਮੱਝ ਦਾ ਫਾਰਮ ਆ, ਪੂਰੀ ਟੌਪ ਦੀ ਮੱਝਾਂ ਨੀਲੀ ਰਾਵੀ ਦੀਆਂ, ਜਿੱਦਾਂ ਕਿ ਤੁਹਾਨੂੰ ਪਹਿਲਾਂ ਵੀ ਦਿਖਾਈਆਂ। ਐਨ ਲਹਿੰਦੇ ਪੰਜਾਬ ਦੀ ਜਿਹੜੀ ਕਰੀਮ ਫਾਰਮ ਆ, ਪੂਰੇ ਚੰਗੇ ਚੰਗੇ ਉਹ ਸਾਰੇ ਵਿਜ਼ਿਟ ਕਰ ਰਹੇ ਆ। ਤੇ ਉੱਦਾਂ ਹੀ ਸਬੱਬ ਬਣਿਆ ਅੱਜ ਸਾਹੀ ਸਾਹਿਬ ਨਾਲ ਅਸੀਂ ਆਏ ਆ ਜੀ ਹਾਜੀ ਸਾਹਿਬ ਦੇ ਫਾਰਮ ਤੇ ਜੀ। ਹਾਜੀ ਸਾਹਿਬ ਸਤਿ ਸ੍ਰੀ ਅਕਾਲ ਜੀ, ਸਲਾਮ ਜੀ।
ਵਾਲੇਕੁਮ ਸਲਾਮ ਜੀ।
ਹੋਰ ਜੀ ਕੀ ਹਾਲ ਆ ਜੀ?
ਅੱਲਾ ਦੀ ਖੈਰ ਹੈ ਜੀ।
ਹਾਜੀ ਸਾਹਿਬ ਤੁਹਾਡਾ ਇਹ ਏਰੀਆ ਕਿਹੜਾ ਜੀ?
ਇਹ ਜੀ ਸਾਡਾ ਏਰੀਆ ਹਾਫਿਜ਼ਾਬਾਦ ਰੋਡ ਹੈ, ਗੁਜਰਾਂਵਾਲੇ ਤੋਂ ਤੀਹ ਕਿਲੋਮੀਟਰ ਅੱਗੇ, ਹਾਫਿਜ਼ਾਬਾਦ ਤੋਂ ਪਹਿਲੇ ਆਉਂਦਾ ਹੈ ਪੁਆਇੰਟ ਸਾਡਾ, ਸਤਾਰਾਂ ਕਿਲੋਮੀਟਰ ਹਾਫਿਜ਼ਾਬਾਦ ਤੋਂ ਪਹਿਲੇ।
ਅੱਛਾ ਜੀ। ਓਕੇ ਜੀ।
ਡੇਰਾ ਸ਼ਾਹ ਜਮਾਲ ਸਾਡਾ ਸਟਾਪ ਹੈ ਇੱਥੇ।
ਪਿੰਡ ਕਿਹੜਾ ਜੀ ਇਹ?
ਇਹ ਡੇਰਾ ਸ਼ਾਹ ਜਮਾਲ ਜੀ।
ਓਕੇ ਜੀ, ਡੇਰਾ ਸ਼ਾਹ ਜਮਾਲ।
ਜੀ ਜੀ।
ਤੇ ਭਾਜੀ ਕਿੰਨਾ ਅਰਸਾ ਹੋ ਗਿਆ ਤੁਹਾਨੂੰ, ਕਿੰਨੀ ਦੇਰ ਹੋ ਗਈ ਜੀ ਆਹ ਫਾਰਮ?
ਸਾਨੂੰ ਤਕਰੀਬਨ ਹੋ ਗਿਆ ਜੀ ਚਾਰ ਸਾਲ ਫਾਰਮ ਬਣਾਏ ਨੂੰ, ਤੇ ਸਾਡੀ ਖਰੀਦ ਹੀ ਹੈ ਹਜੇ, ਸਾਡੇ ਘਰ ਦੀ ਬਰੀਡ ਹਜੇ ਏਡੀ ਤਿਆਰ ਨਹੀਂ ਹੋਈ।
ਓਕੇ ਜੀ। ਹੁਣ ਅੱਗੇ ਤਿਆਰ ਹੋਣ ਲੱਗੇ।
ਹਾਂਜੀ, ਅੱਗੇ ਤਿਆਰ ਬੱਚੇ ਆ ਰਹੇ ਨੇ ਹੁਣ, ਤੇ ਅਜੇ ਚੱਲ ਰਿਹਾ ਸਿਲਸਿਲਾ ਇਹ।
ਚਾਰ ਸਾਲ ਪਹਿਲਾਂ ਵੀ ਤੁਹਾਡਾ ਕੋਈ ਪਿਛੋਕੜ ਹੈ ਸੀ?
ਜੀ ਨਹੀਂ, ਕੋਈ ਨਹੀਂ ਸੀ, ਨਹੀਂ ਕੋਈ ਨਹੀਂ ਬਿਲਕੁਲ।
ਕੋਈ ਨਹੀਂ ਸੀ। ਇੱਕਦਮ ਇੱਧਰ ਆਉਣ ਦਾ ਸਬੱਬ ਜੀ ਉਹ ਕਿੱਦਾਂ ਮਤਲਬ?
ਬਸ ਜੀ ਸਾਡਾ ਸ਼ੌਕ ਸੀ ਡੇਅਰੀ ਫਾਰਮ ਬਣਾਉਣ ਦਾ, ਤੇ ਉਹ ਡੇਅਰੀ ਫਾਰਮ ਅਸੀਂ ਬਣਾਇਆ, ਸਟਾਰਟ ਕੀਤਾ, ਅਲਹਮਦੁਲਿਲਾ ਠੀਕ ਜਾ ਰਹੇ ਨੇ ਮਾਮਲਾਤ ਇਹਦੇ।
ਹਾਂਜੀ। ਅੱਛਾ ਜੀ।
ਹਾਂਜੀ ਹਾਂਜੀ।
ਉਹ ਮੈਂ ਸੁਣਿਆ ਤੁਸੀਂ ਦੱਸਦੇ ਸੀ ਵੀ ਚੰਗਾ ਇਨਵੈਸਟਮੈਂਟ ਵੀ ਚੰਗੀ ਤਕੜੀ ਕੀਤੀ ਆ, ਵੀ ਐਨ ਪੂਰੀ ਚੰਗੀਆਂ ਮੱਝਾਂ ਲੱਭ ਕੇ।
ਬਸ ਜੀ ਉਹ ਸਰਦਾਰ ਸਾਹਿਬ ਚੱਲਦਾ ਹੀ ਰਹਿੰਦਾ, ਇਨਵੈਸਟਮੈਂਟ ਦੀ ਕਿਹੜੀ ਗੱਲ ਹੈ, ਸ਼ੌਕ ਫਿਰ ਐਵੇਂ ਤਾਂ ਨਾ ਹੁੰਦਾ ਜੀ।
ਅੱਛਾ ਜੀ।
ਜੀ ਜੀ
ਤੇ ਜੇ ਗੱਲ ਕਰੀਏ ਜੀ ਮੱਝਾਂ ਬਾਰੇ, ਮਾੜਾ ਜਿਹਾ ਮੱਝਾਂ ਵੀ ਦਿਖਾ ਦਈਏ ਆਪਾਂ।
ਜੀ ਜੀ।
ਇਹ ਮੱਝ ਬਾਰੇ ਦਿਓ ਜੀ ਵੇਰਵਾ।
ਇਹ ਮੱਝ ਕੋਲ ਇਸ ਟਾਈਮ ਜੀ ਛੱਬੀ ਕੁ ਲੀਟਰ ਦੁੱਧ ਹੈ ਮਾਸ਼ਾਅੱਲਾ,
ਛੱਬੀ ਲੀਟਰ ਮੌਕੇ ਦਾ ਤਿਆਰ ਹੈ।
ਮੌਕੇ ਦਾ ਦੁੱਧ ਹੈ ਜੀ।
ਅੱਛਾ ਜੀ।
ਤੇ
ਇੱਧਰ ਨੂੰ ਦਿਖਾਇਓ ਜੀ ਮਾੜੀ ਜਿਹੀ। ਕਿੰਨਵੇਂ ਸੂਏ ਹੋਊ ਜੀ ਇਹ?
ਇਹ ਮੱਝ ਤੀਸਰੇ ਸੂਏ ਜੀ।
ਅੱਛਾ ਜੀ,
ਜੀ ਜੀ ਇਸ ਟਾਈਮ ਮੌਜੂਦਾ ਇਹਦੇ ਕੋਲ ਹਾਲ ਮੌਕਾ ਜੀ ਛੱਬੀ ਕੁ ਲੀਟਰ।
ਵਾਹ ਜੀ ਵਾਹ। ਕਿੰਨੀ ਕੁ ਦੇਰ ਦੀ ਸੂਈ ਹੋ ਗਈ ਜੀ ਇਹ?
ਇਹ ਸੂਈ ਨੂੰ ਹੋ ਗਿਆ ਜੀ ਤਿੰਨ ਮਹੀਨੇ ਹੋ ਗਏ।
ਵਾਹ ਜੀ ਵਾਹ। ਇਹ ਮਤਲਬ ਹੁਣ ਪਹਿਲਾਂ ਹੀ ਸੂਆ ਚੋਇਆ ਤੁਸੀਂ, ਇਹ ਤੋਂ ਪਹਿਲਾਂ ਤਾਂ ਨਹੀਂ ਸੀ?
ਇਸ ਤੋਂ ਪਹਿਲੇ ਵੀ ਚੋਇਆ,
ਉਹ ਉਹ ਕਿੰਨਾ ਦੁੱਧ ਦਿੱਤਾ ਸੀ ਜੀ ਉਦੋਂ?
ਉਦੋਂ ਤਕਰੀਬਨ ਅਠਾਈ ਕੁ ਲੀਟਰ ਤੱਕ ਦੁੱਧ ਕਰਦੀ ਸੀ। ਇਹ ਅਗਲਾ ਥਣ ਲੈ ਗਈ ਇੱਕ, ਇਹਦਾ ਅਗਲਾ ਥਣ ਜਿਹੜਾ ਨਾ ਜੀ ਉਹ ਐਕਸਪਾਇਰ ਹੋ ਗਿਆ, ਮਰ ਗਿਆ ਉਹ ਪਰਲਾ ਅਨਬਹਿਣੀ ਦਾ।
ਓਹੋ, ਅੱਛਾ ਜੀ, ਓਕੇ ਜੀ ਓਕੇ।
ਇਸ ਵਜ੍ਹਾ ਤੋਂ ਥੋੜ੍ਹਾ ਜਿਹਾ ਕੋਈ ਕਿਲੋ ਦੋ ਘੱਟ ਹੈ ਅਗਲੇ ਪਹਿਲੇ ਨਾਲ ਦੁੱਧ ਪਿਛਲੇ ਸੂਏ ਨਾਲੋਂ।
ਨਹੀਂ ਜਮਾ ਹੀ ਰਹਿ ਗਿਆ ਕਿ ਘੱਟ?
ਨਾ ਜਮਾਂ ਹੀ ਰਹਿ ਗਿਆ।
ਓਕੇ ਜੀ ਓਕੇ। ਓਹੋ, ਹਾਂ ਜੀ ਹਾਂ, ਸਾਡੇ ਵੀ ਸਾਡੇ ਤਿਲ ਕਹਿ ਦਿੰਦੇ ਹਾਂ ਜੀ।
ਤਿੱਲੜ ਅਸੀਂ ਇਹਨੂੰ ਕਹਿੰਦੇ ਹਾਂ, ਤਿੰਨ ਥਣੀ। ਤੇ ਜਦੋਂ ਥਣ ਲੈ ਕੇ ਤਿੱਲੜ ਤਿੱਲੜ ਕਹਿ ਤਾ।
ਇਹ ਵਾਲੀ ਮੱਝ ਬਾਰੇ ਦੱਸਿਓ ਜੀ ਮਾੜਾ ਜਿਹਾ।
ਇਹ ਮੱਝ ਵੀ ਜੀ ਹੁਣ ਚੌਥੇ ਸੂਏ ਮਾਸ਼ਾਅੱਲਾ, ਤੇ ਇਹਦੇ ਕੋਲ ਦੁੱਧ ਹੈ ਤਕਰੀਬਨ ਬਾਰਾਂ ਬਾਰਾਂ ਲੀਟਰ ਟਾਈਮ ਦਾ ਕਰਦੀ ਹੈ।
ਅੱਛਾ ਜੀ, ਦਿਖਾਵਾ ਬੜਾ ਸੋਹਣਾ ਜੀ ਪਿੱਛੇ ਨੂੰ।
ਹਾਂ ਮਾਸ਼ਾਅੱਲਾ, ਥਣ ਵੀ ਬਹੁਤ ਪਿਆਰਾ ਵਾ ਤੇ ਕੱਦ ਦੀ ਜਰਾ ਦਰਮਿਆਨੀ ਹੈ, ਬਾਕੀ ਠੀਕ ਹੈ ਸਾਰੇ ਮਾਮਲਾਤ।
ਹਾਂਜੀ ਹਾਂਜੀ ਹਾਂਜੀ,
ਇਹਨੂੰ ਵੀ ਸੂਈ ਨੂੰ ਹਾਂਜੀ ਹਾਂਜੀ
ਪੂਰੇ ਕੰਪੈਕਟ ਸਾਈਜ਼ ਦੀ ਆ। ਪਿੱਛੇ ਜਿਹੜਾ ਦਿਖਾਵਾ ਆ, ਮੈਂ ਕਹਿੰਦਾ ਅੱਧਾ ਗਿੱਠ ਬਾਹਰ ਨਿਕਲਿਆ ਵਾ ਹੋਊ ਜਦੋਂ ਲੱਤਾਂ ਐਨ ਪੂਰੀਆਂ ਉਹ ਕਰਕੇ ਖੜਦੀ ਆ।
ਜੀ ਹਾਂਜੀ ਹਾਂ
ਚੜਾਈ 'ਚ ਵੀ ਪੂਰਾ ਜੀ ਸਾਂਚਾ।
ਹਾਂ ਮਾਸ਼ਾਅੱਲਾ ਮਾਸ਼ਾਅੱਲਾ
ਇਹ ਹੁਣ ਕਰੀਏ ਜੀ ਇਹਦੀ ਗੱਲ ਜੀ।
ਜੀ ਜੀ। ਇਹ ਮੱਝ ਵੀ ਤਕਰੀਬਨ ਨਾ ਚੌਥੇ ਸੂਏ ਸਾਡੇ ਕੋਲ, ਦੋ ਸੂਏ ਸੂਪੇ ਹੀ ਸਾਡੇ ਕੋਲ, ਤੇ ਇਹਦੇ ਕੋਲ ਵੀ ਦੁੱਧ ਇਸ ਟਾਈਮ ਹੈ ਤਕਰੀਬਨ ਚੌਵੀ ਕੁ ਲੀਟਰ ਹੈ ਦੁੱਧ ਇਹਦੇ ਕੋਲ।
ਅੱਛਾ ਜੀ, ਓਕੇ ਜੀ ਓਕੇ। ਲਿਓ ਜੀ ਦਿਖਾ ਦਈਏ। ਵਾਹ ਜੀ ਵਾਹ। ਇਹ ਸਾਰੀਆਂ ਹੈ ਨੀਲੀ ਰਾਵੀ ਚ ਆ ਜੀ?
ਹਾਂਜੀ, ਕਰਾਸ ਮੱਝ ਹੈ ਸਾਡੇ ਕੋਲ, ਤਕਰੀਬਨ ਸਾਰੀਆਂ ਕਰਾਸ ਨੇ ਤੇ ਪਿਓਰ ਨੀਲੀ ਦੀ ਸਾਡੇ ਕੋਲ ਹੈ ਨਹੀਂ, ਤੇ ਉਹ ਵੀ ਚੰਗੀਆਂ ਨੇ।
ਓਕੇ ਜੀ ਓਕੇ। ਹਾਂਜੀ, ਥਣ ਵੀ ਬੜਾ ਸੋਹਣਾ ਲੱਗਿਆ ਹੋਇਆ ਜੀ ਇਹਦੇ।
ਹਾਂਜੀ, ਥਣ ਵੀ ਮੁੱਠੀ ਥਣ ਹੈ, ਬਹੁਤ ਸੋਹਣਾ ਲੱਗਿਆ ਹੋਇਆ ਜੀ।
ਹਾਂ, ਇਹ ਪੂਰਾ ਐਨ ਮੁੱਠੀ ਦਾ ਥਣ ਆ, ਉਹ ਪਰਲੀ ਦਾ ਵੀ ਮੁੱਠੀ ਦਾ ਥਣ ਸੀ ਜੀ।
ਹਾਂਜੀ ਹਾਂ।
ਇਹ ਮੱਝ ਬਾਰੇ ਦੱਸਿਓ ਜੀ ਹੁਣ।
ਇਹ ਮੱਝ ਤੀਸਰੇ ਸੂਏ ਸੂਈ ਹੈ ਜੀ।
ਹਾਂਜੀ
ਪਿਛਲਾ ਸੂਆ ਵੀ ਇਹਦਾ ਸੂਆ ਹੈ, ਪਿਛਲਾ ਸੂਆ ਤੇ ਐਡਾ ਅੱਛਾ ਨਹੀਂ ਸੀ ਇਹਦਾ ਮਾਮਲਾ।
ਹਾਂਜੀ।
ਇਸ ਦਫਾ ਦੁੱਧ ਇਹਦੇ ਕੋਲ ਹੈ ਬਾਈ ਕੁ ਲੀਟਰ, ਗਿਆਰਾਂ ਗਿਆਰਾਂ ਲੀਟਰ ਟਾਈਮ ਦਾ ਦੁੱਧ ਕਰਦੀ ਏ।
ਅੱਛਾ ਜੀ, ਓ
ਤੇ ਇਹਨੂੰ ਸੂਈ ਨੂੰ ਤਕਰੀਬਨ ਢਾਈ ਕੁ ਮਹੀਨੇ ਹੋ ਗਏ।
ਓਕੇ ਜੀ ਓਕੇ। ਪਿਛਲੇ ਸੂਏ ਕੋਈ ਮਤਲਬ ਕਮੀ ਪੇਸ਼ੀ ਰਹਿ ਗਈ ਸੀ?
ਪਿਛਲੇ ਸੂਏ ਸਤਾਰਾਂ ਅਠਾਰਾਂ ਲੀਟਰ ਹੀ ਦੁੱਧ ਕਰਦੀ ਰਹੀ ਏ।
ਹਾਂਜੀ
ਤੇ ਇਸ ਸੂਏ ਅਸੀਂ ਇਹ ਵੀ ਕਹਿ ਸਕਦੇ ਹਾਂ ਕਿ ਸਾਡੇ ਕੋਲ ਝੋਟਾ ਬਹੁਤ ਅੱਛਾ ਆਇਆ, ਝੋਟੇ ਦਾ ਵੀ ਕੋਈ ਕਿਰਦਾਰ ਹੋ ਸਕਦਾ ਜੀ।
ਹਾਂਜੀ। ਓਕੇ ਜੀ ਓਕੇ।
ਤੇ ਇਸ ਸੂਏ ਜਿਹੜੇ ਜਾਨਵਰ ਸਾਡੇ ਸੂਏ ਨਾ ਜੀ, ਪਿਛਲੇ ਸੂਏ ਵਾਲੇ, ਉਹ ਇਸ ਸੂਏ ਦੁੱਧ ਕੋਈ ਦੋ ਤਿੰਨ ਕਿਲੋ, ਦੋ ਕਿਲੋ, ਡੇਢ ਕਿਲੋ ਬਿਹਤਰ ਹੀ ਕੀਤਾ ਉਹਨਾਂ ਨੇ ਦੁੱਧ।
ਹਾਂਜੀ, ਓਕੇ ਜੀ ਓਕੇ।
ਕੋਈ ਝੋਟੇ ਦਾ ਕਿਰਦਾਰ ਹੈ, ਝੋਟਾ ਬਹੁਤ ਅੱਛਾ ਜੀ। ਅਸੀਂ ਸ਼ੌਕਤ ਡੋਗਰ ਸਾਹਿਬ ਦਾ ਬਾਦਲ ਝੋਟਾ ਹੈ, ਉਹ ਖਰੀਦਿਆ ਫੈਸਲਾ।
ਹਾਂਜੀ ਹਾਂਜੀ, ਉਹਦੇ ਬਾਰੇ ਅੱਗੇ ਕੱਟੀਆਂ 'ਚ ਫਰਕ ਪਊ ਜੀ ਝੋਟਾ ਐਨ ਬਰੀਡ 'ਚ।
ਹਾਂ ਜਾ ਵੀ ਬਹੁਤ ਅੱਛੇ ਆ ਜਾਣਗੇ ਇਨਸ਼ਾਅੱਲਾ, ਆ ਰਹੇ ਨੇ ਜਾਂ ਹੈ ਨੇ ਸਾਡੇ ਕੋਲ ਇਸ ਟਾਈਮ।
ਭਾਈ ਸਾਹਿਬ, ਅੱਛੇ ਝੋਟੇ ਦਾ ਇਹਦਾ ਮਤਲਬ ਇਹ ਕਿਰਦਾਰ ਹੁੰਦਾ ਜੀ, ਚੇਂਜ ਲਿਆਉਂਦਾ।
ਜੀ ਬਿਲਕੁਲ, ਹਾਂਜੀ ਡੋਗਰ ਸਾਹਿਬ ਠੀਕ ਕਹਿੰਦੇ ਨੇ ਜੀ, ਅੱਛੇ ਝੋਟੇ ਦਾ ਕਿਰਦਾਰ ਹੁੰਦਾ, ਉਹਨਾਂ ਦੀ ਮਿਸਾਲ ਹੈ ਨਾ ਜੀ। ਸਾਡੇ ਦੋਸਤ ਹੀ ਨੇ ਸ਼ੌਕਤ ਡੋਗਰ ਸਾਹਿਬ।
ਹਾਂਜੀ ਹਾਂਜੀ
ਜੀ ਜੀ।
ਹਾਂਜੀ, ਉਹਨਾਂ ਦੀ ਪਹਿਚਾਣ ਦਾ ਮੁਹਤਾਜ ਨਹੀਂ ਜੀ ਹੈ।
ਜੀ ਬਿਲਕੁਲ।
ਹਾਂਜੀ।
ਦੋ ਹਜ਼ਾਰ ਇੱਕੀ 'ਚ ਗਿਆਰ੍ਹਵੇਂ ਮਹੀਨੇ 'ਚ ਮੈਂ ਤੇਤੀ ਲੱਖ ਦੀ ਮੱਝ ਲਈ ਸੀ ਜੀ ਉਹਨਾਂ ਕੋਲੋਂ, ਡੋਗਰ
ਹਾਂਜੀ,
ਵਾਹ ਜੀ ਵਾਹ।
ਸਾਹਿਬ ਕੋਲੋਂ।
ਪਿਆਰੀ।
ਉਸ ਟਾਈਮ ਉਹਦਾ ਨਾਮ ਪਿਆਰੀ ਹੈ ਜੀ। ਫਿਰ ਸਾਡੇ ਕੋਲੋਂ ਮਤਲਬ ਇੱਕ ਦੋ ਸੂਏ ਰਹੀ ਸਾਡੇ ਕੋਲ, ਫਿਰ ਵਾਪਸ ਉਹਨਾਂ ਨੇ ਖਰੀਦ ਲਈ ਡੋਗਰ ਸਾਹਿਬ ਨੇ।
ਅੱਛਾ, ਓਕੇ ਜੀ।
ਤੇ ਸਾਡੇ ਬੜੇ ਪਿਆਰੇ ਦੋਸਤ ਨੇ ਜੀ, ਮਾਸ਼ਾਅੱਲਾ ਬਹੁਤ ਅੱਛੇ ਬੰਦੇ ਨੇ।
ਉਹਦੇ ਬੱਚੇ ਹੈਗੇ ਆ ਜੀ ਤੁਹਾਡੇ ਕੋਲ ਕੋਈ?
ਨਹੀਂ, ਸਾਡੇ ਕੋਲ ਬੱਚੇ ਕੋਈ ਨਹੀਂ ਜੀ। ਇੱਕ ਸੂਆ ਸੂਈ ਆਈ ਸੀ, ਦੂਸਰਾ ਸੂਆ ਸਾਡੇ ਕੋਲ ਸੂਈ ਸੀ, ਉਹ ਕੋਈ ਦੋ ਮਹੀਨੇ ਪਹਿਲੇ ਹੀ ਉਹਨੇ ਬੱਚਾ ਜਿਹੜਾ ਨਾ ਉਹ ਡਿਲੀਵਰ ਹੋ ਗਈ ਸੀ, ਬੱਚਾ ਐਕਸਪਾਇਰ ਹੋ ਗਿਆ ਸੀ।
ਅੱਛਾ, ਹਾਂਜੀ। ਓਹੋ। ਅੱਛਾ ਜੀ।
ਸਾਡੇ ਬੜੇ ਪਿਆਰੇ ਦੋਸਤ ਨੇ, ਆਉਂਦੇ ਜਾਂਦੇ ਰਹਿੰਦੇ ਨੇ ਸਾਡੇ ਕੋਲ, ਅਸੀਂ ਵੀ ਜਾਂਦੇ ਰਹਿੰਦੇ ਹਾਂ ਉਹਨਾਂ ਕੋਲ।
ਜੈ ਸਾਡੇ ਸਭ ਦੇ ਸਾਡੇ ਦੋਸਤ ਆ ਜੀ, ਇਹਨਾਂ ਦੇ ਦੋਸਤ ਆ, ਸਾਡੇ ਵੀ ਦੋਸਤ ਆ।
ਹਾਂਜੀ ਹਾਂਜੀ।
ਹਾਂਜੀ ਸਰ,
ਤੇ ਇਸ ਟਾਈਮ ਸਮਝੋ ਕਿ ਮੈਂ ਸਮਝਦਾ ਕਿ ਮੱਝਾਂ ਦੇ ਕਿੰਗ ਵੀ ਕਹਿ ਸਕਦੇ ਉਹਨਾਂ ਨੂੰ।
ਹੂੰ।
ਹਾਂਜੀ ਹਾਂਜੀ ਬਿਲਕੁਲ ਜੀ, ਕਹਿ ਸਕਦੇ।
ਜਾਂ ਪੂਰੀ ਵਰਲਡ ਵਿੱਚ ਮਾਸ਼ਾਅੱਲਾ ਬੜੇ ਅੱਛੇ ਉਹਨਾਂ ਦੇ ਬਰੀਡ ਚੱਲ।
ਨਹੀਂ, ਦੇਖ ਕੇ ਆਏ ਆ ਜੀ, ਬਾਕਮਾਲ ਚੀਜ਼ਾਂ ਜੀ ਉਹਨਾਂ ਕੋਲ।
ਹਾਂਜੀ ਹਾਂਜੀ ਜੀ ਜੀ ਬਿਲਕੁਲ ਇਸ ਤਰ੍ਹਾਂ ਉਹਨਾਂ ਨੇ ਮਲਾਈ ਮਲਾਈ ਇਕੱਠੀ ਕੀਤੀ ਹੈ,
ਜੀ ਹਾਂ।
ਹਾਂਜੀ ਹਾਂਜੀ।
ਬਲਕਿ ਤੇ ਉਹ ਬਹੁਤ ਪੁਰਾਣੇ ਨਾ ਜੀ, ਪੰਜੀ ਤੀਹ ਸਾਲ ਤੋਂ ਕੰਮ ਕਰਦੇ ਨੇ ਉਹ।
ਅੱਛਾ ਜੀ।
ਉਹਨਾਂ ਦੇ ਘਰ ਦੀਆਂ ਝੋਟੀਆਂ ਬਹੁਤ ਜ਼ਿਆਦਾ ਹੋ ਗਈਆਂ ਹੁਣ, ਕੱਟੇ ਬਹੁਤ ਜ਼ਿਆਦਾ ਨੇ।
ਬਿਲਕੁਲ ਜੀ ਬਿਲਕੁਲ। ਹਾਂ ਜੀ, ਉਹ ਝੋਟੇ ਬਾਰੇ ਵੀ ਪੂਰੀ ਵੀਡੀਓ ਬਣਾਉਂਗੇ, ਚੰਗਾ ਝੋਟਾ ਜੀ ਪੂਰਾ।
ਤੇ ਹਾਂਜੀ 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 ਬਾਦਲ ਝੋਟਾ ਜੀ।
ਤੇ ਇਹਦੇ ਬਾਰੇ ਗੱਲ ਕਰੀਏ ਜੀ।
ਇਹਦੇ ਕੋਲ ਜੀ ਇਸ ਟਾਈਮ ਮਾਸ਼ਾਅੱਲਾ ਅਠਾਈ ਕੁ ਲੀਟਰ ਦੁੱਧ ਹੈ, ਚੌਦਾਂ ਚੌਦਾਂ ਲੀਟਰ ਟਾਈਮ ਦਾ ਕਰ ਰਹੀ ਹੈ ਦੁੱਧ ਮਾਸ਼ਾਅੱਲਾ ਇਸ ਟਾਈਮ ਮੌਜੂਦਾ।
ਅੱਛਾ। ਵਾਹ ਜੀ ਵਾਹ।
ਤੇ ਇਹ ਦੂਸਰੇ ਸੂਏ ਸੂਈ ਆ ਜੀ ਇਸ ਟਾਈਮ, ਤੇ ਬਹੁਤ ਮਾਸ਼ਾਅੱਲਾ ਅੱਛੀ ਰਿਟਰਨ ਨੇ ਸਾਡੇ ਕੋਲ ਇਸ ਟਾਈਮ ਨਾ ਜੀ।
ਹਾਂਜੀ। ਇੱਧਰ ਨੂੰ ਵੀ ਦਿਖਾ ਦਿਓ ਜੀ, ਇੱਧਰ ਨੂੰ ਹੋ ਕੇ।
ਖੂਬਸੂਰਤੀ ਦੀ ਕਹਿ ਸਕਦੇ ਹਾਂ ਕਿ ਨਹੀਂ, ਤੇ ਸਿਰ ਦੀ ਜ਼ਰਾ ਸਾਦਾ ਹੈ, ਸਿੰਗ ਜ਼ਰਾ ਸਾਦੇ ਨੇ, ਲੇਕਿਨ ਸਾਡੀ ਡੇਅਰੀ ਦੀ ਜਿਹੜੀ ਹੈ ਨਾ ਇਸ ਟਾਈਮ ਲਾੜੀ ਮੱਝ ਇਹ ਹੀ ਹੈ ਜੀ।
ਹਾਂਜੀ ਹਾਂਜੀ। ਵਾਹ ਜੀ ਵਾਹ। ਦੇਖੋ ਜੀ, ਡੈਰੀ ਵਾਸਤੇ ਡੈਰੀ ਨੂੰ ਕਾਮਯਾਬ ਉਹੀ ਡੰਗਰ ਕਰ ਸਕਦਾ ਜਿਹੜਾ ਦੁੱਧ ਦਊਗਾ।
ਦੁੱਧ ਦਾ ਰਿਟਰਨ ਅੱਛਾ ਹੋਊਗਾ।
ਹਾਂ, ਬਿਊਟੀ ਦਾ ਨਹੀਂ ਆਪਾਂ ਨੂੰ ਕੋਈ ਐਡਾ ਮੁਨਾਫਾ ਹੈ ਜੇ ਡੈਰੀ ਪਰਪਸ ਲਈ ਦੇਖੀਏ ਜੀ।
ਹਾਂਜੀ ਹਾਂਜੀ ਹਾਂ ਜੀ ਜੀ
ਆਹ ਮੱਝ ਜੀ, ਆਹ ਬਡੇਰੀ ਲੱਗਦੀ ਹੈ ਨਾ।
ਇਹ ਨਾਰਮਲ ਹੈ ਜੀ ਸਾਡੀ, ਇਹਦਾ ਹੈਗਾ ਜੀ।
ਇਹ ਕਿੰਨਵੇਂ ਸੂਏ ਆ ਜੀ? ਇਹ ਬਾਹਲੀ ਬੁੱਢੀ ਲੱਗਦੀ ਹੈ।
ਇਹ ਬਾਜੀ ਕੋਈ ਮੈਨੂੰ ਸ਼ੱਕ ਹੈ, ਸਾਡੇ ਕੋਲ ਵੀ ਸੂਈ ਆਈ, ਪਤਾ ਨਹੀਂ ਕਿੰਨਵੇਂ ਸੂਏ ਵੇ, ਥੋੜਾ ਜਿਹਾ ਇਹ ਦਰਮਿਆਨੀ ਮੱਝ ਕਹਿ ਸਕਦੇ ਹਾਂ ਜੀ ਇਹਨੂੰ।
ਹਾਂਜੀ। ਓਕੇ ਜੀ ਓਕੇ। ਹੁਣ ਹਾਂਜੀ, ਬਾਕੀ ਮੱਝਾਂ ਚੋਲੀਆਂ ਜੀ।
ਗੱਭਣ ਮੱਝਾਂ ਦੇਖ ਲਈਏ।
ਹਾਂਜੀ, ਚੁਆਈ ਇਹਨਾਂ ਦੀ ਰੋਕੀ ਸੀ ਦਸ ਕੁ ਮਿੰਟ ਹੀ ਬਸ, ਐ ਹੁਣ ਚੁਆਈ ਟਾਈਮ ਹੀ ਹੈ, ਕੋਈ ਟਾਈਮ ਟੂਮ ਨਹੀਂ ਲਾਇਆ ਹੈਗਾ ਜੀ।
ਹਾਂਜੀ ਹਾਂਜੀ। ਬਿਲਕੁਲ ਜੀ ਬਿਲਕੁਲ।
ਤੇ ਉਧਰ ਗੱਭਣਾਂ ਮੱਝਾਂ ਹਾਂ ਐ ਨਹੀਂ ਸਰਦਾਰ ਸਾਹਿਬ।
ਉਧਰ ਦਿਖਾ ਦਈਏ ਜੀ, ਇੱਧਰ ਨੂੰ ਨਹੀਂ। ਅੱਛਾ ਜੀ, ਇੱਧਰ ਨੂੰ ਵੀ ਕੈਮਰਾ ਘੁਮਾ ਦਿਓ ਜੀ ਇਹਨਾਂ ਦੀ ਹੌਲੀ ਹੌਲੀ। ਇਹ ਮੱਝਾਂ ਦੀ ਹੋ ਗਈ ਜੀ ਚਵਾਈ।
ਆ ਜੀ ਇਹਨਾਂ ਦੀ ਚੁਆਈ ਹੋ ਗਈ ਏ ਵੈਸੇ ਵੀ ਇਹ
ਇਹਨਾਂ ਚੋਂ ਇਹਨਾਂ ਚੋਂ ਜੇ ਕੋਈ ਤੁਹਾਨੂੰ ਖਾਸ ਲੱਗਦੀ ਆ ਦੱਸਣਾ ਚਾਹੋ ਆਂਦੇ ਆਂਦੇ ਜਿਹਦੀ।
ਬਸ ਸਾਡੇ ਵਾਸਤੇ ਤੇ ਸਰਦਾਰ ਜੀ ਸਾਰੀਆਂ ਹੀ ਖਾਸ ਨੇ ਆ ਸਾਡੇ ਵਾਸਤੇ, ਲੇਕਿਨ ਇਹਨਾਂ ਦਾ ਅਠਾਰਾਂ ਵੀਹ ਕਿਲੋ ਦੀ ਐਵਰੇਜ ਨਾਲ ਦੁੱਧ ਦੇਈ ਜਾਂਦੀਆਂ ਨੇ, ਅਲਹਮਦੁਲਿਲਾ ਅਸੀਂ ਬੜੇ ਮੁਤਮਿਨ ਆ ਜੀ।
ਨਹੀਂ, ਫੇਰ ਵੀ ਆਪਣੇ ਫਾਰਮ 'ਚ ਆਪਾਂ ਨੂੰ। ਓਕੇ ਜੀ ਓਕੇ।
ਹਾਂਜੀ,
ਮਤਲਬ ਅਠਾਰਾਂ ਵੀਹ ਕਿੱਲੋ ਤੋਂ ਥੱਲੇ ਕੋਈ ਨਹੀਂ ਹੈਗੀ ਜੀ ਮੱਝ।
ਨਾ ਜੀ ਨਾ, ਸਾਡੇ ਕੋਲ ਵੀਹ ਬਾਈ ਲੀਟਰ ਤੱਕ ਆਮ ਦੁੱਧ ਡੰਗਰ ਅਸੀਂ ਲਿਆ ਮਾਸ਼ਾਅੱਲਾ। ਵੰਡਾ ਸ਼ੰਡਾ ਅੱਛਾ ਪਾਉਂਦੇ ਆ, ਖਰੀਦਦਾਰੀ ਕਰਨ ਲੱਗੇ ਆ ਥੋੜ੍ਹਾ ਜਿਹਾ ਧਿਆਨ ਕਰੀਦਾ ਜੀ, ਅੱਛੇ ਦੇਈਦਾ।
ਹਾਂ, ਓਕੇ ਜੀ ਓਕੇ।
ਹਾਂਜੀ,
ਹੁਣ ਦਿਖਾ ਦਈਏ ਜੀ ਤੁਹਾਨੂੰ ਝੋਟਾ।
ਹਾਂਜੀ, ਉਧਰ ਝੋਟੇ ਵੱਲ ਚੱਲਦੇ ਆ। ਗਾਵਾਂ ਜੀ ਅਸੀਂ ਨਾਰਮਲ ਹੀ ਰੱਖੀਆਂ ਹੋਈਆਂ, ਦਰਮਿਆਨੀਆਂ ਜੀਆਂ।
ਇਹਨਾਂ ਦਾ ਦੁੱਧ ਹਜੇ ਵਧੀਆ ਰਹਿੰਦਾ ਜੀ, ਜਿਹੜੀ ਮਿਕਸ ਜੀਆਂ।
ਹਾਂ ਜੀ, ਮਤਲਬ ਕਰਾਸ ਕਰੂਸ ਗਾਵਾਂ ਦਰਮਿਆਨੀਆਂ ਜੀਆਂ, ਗਾਵਾਂ ਤੇ ਐਡਾ ਕੰਮ ਨਹੀਂ ਕੀਤਾ ਹੈਗਾ।
ਹਾਂਜੀ ਹਾਂਜੀ। ਤੇ ਆ ਫਾਰਮ ਕਿੰਨੇ ਕਿੱਲਿਆਂ 'ਚ ਹੋਊ ਜੀ ਤੁਹਾਡਾ?
ਇਹ ਸਰਦਾਰ ਜੀ ਦੋ ਕਿੱਲਿਆਂ ਦੇ ਫਾਰਮ ਹੈ ਆਪਣਾ, ਸੋਲਾਂ ਕਨਾਲ 'ਚ ਦੋ ਏਕੜ।
ਹਾਂਜੀ। ਓਕੇ ਜੀ, ਓਕੇ।
ਹਾਂਜੀ, ਇਹ ਬੰਕਰ ਬਣਾਏ ਨੇ ਜੀ ਸੈਲਜ ਵਾਸਤੇ।
ਆ ਇੱਧਰ ਸਾਈਲੇਜ ਵਾਲਾ, ਇਹ ਸਾਈਲੇ। ਹਾਂਜੀ।
ਹੁਣ ਸੈਲਜ ਟਾਈਮ ਮੁੱਕਦਾ ਜਾ ਰਿਹਾ, ਪਿਛਲਾ ਸੈਲਜ ਕਰੀਬ ਹੀ ਹੋ ਗਿਆ ਖਤਮ ਹੋਣ ਦੇ, ਤੇ ਇਹ ਅਸੀਂ ਗੰਦਮ ਦਾ ਸੈਲਜ ਬਣਾਇਆ ਹੋਇਆ ਜੀ।
ਓਕੇ ਜੀ।
ਹਾਂਜੀ, ਇਸ ਦਫਾ ਹੀ ਸਟਾਰਟ ਬਣਾਇਆ, ਬਹੁਤ ਅੱਛਾ ਤਜਰਬਾ ਰਿਹਾ। ਥੋੜ੍ਹਾ ਹੀ ਬਣਾਇਆ ਦਸ ਕੁ ਏਕੜ ਦਾ
ਮਤਲਬ ਤੂੜੀ ਦਾ?
ਗੰਦਮ ਦਾ। ਜਦੋਂ ਕਣਕ ਦੋਧੇ ਤੇ ਆਉਂਦੀ ਹੈ ਨਾ ਜੀ, ਉਦੋਂ ਬਣਾਇਆ ਸੈਲਜ।
ਹਾਂਜੀ। ਅੱਛਾ ਜੀ।
ਇਹ ਸਾਡੇ ਪਾਕਿਸਤਾਨ ਦੇ ਵਿੱਚ ਸਟਾਰਟ ਹੋ ਗਿਆ ਬਣਨਾ, ਦੋ ਤਿੰਨ ਸਾਲ ਤੋਂ ਬਣਾ ਰਹੇ ਨੇ ਲੋਕ।
ਸਾਡੇ ਵੱਲ ਮੈਂ ਸੁਣਿਆ ਨਹੀਂ ਕਦੇ, ਮੈਂ ਪਹਿਲੀ ਵਾਰ ਸੁਣ ਰਿਹਾ।
ਨਹੀਂ ਸਰਦਾਰ ਜੀ, ਬਣਨਾ ਸ਼ੁਰੂ ਹੋ ਗਿਆ।
ਦੇਖ ਲਈਏ ਜੀ ਮਾੜਾ ਨੇੜੇ।
ਹਾਂਜੀ, ਆ ਜਾਓ ਜੀ।
ਨਹੀਂ, ਇਹਦਾ ਫਿਰ ਰਿਜ਼ਲਟ ਕਿੱਦਾਂ ਜੀ, ਵਧੀਆ?
ਇਹਦਾ ਬਹੁਤ ਅੱਛਾ ਰਿਜ਼ਲਟ ਹੈ, ਉਹਦੇ ਨਾਲੋਂ ਮੱਕੀ ਦੇ ਸਾਈਲੇਜ ਨਾਲੋਂ ਜਿਹੜਾ ਨਾ ਇਹਦਾ ਰਿਜ਼ਲਟ ਬਹੁਤ ਅੱਛਾ ਹੈ।
ਅੱਛਾ ਜੀ, ਵਾਹ ਜੀ ਵਾਹ।
ਹਾਂਜੀ, ਇਹ ਗੰਦਮ ਦਾ ਜਦੋਂ ਦੋਧੇ ਤੇ ਹੁੰਦੀ ਹੈ ਨਾ ਜੀ ਕਣਕ ਸਰਦਾਰ ਜੀ, ਇਹ ਉਦੋਂ ਬਣਦਾ।
ਹਾਂਜੀ।
ਅੱਗੇ ਅਗਲੇ ਪਾਸੇ ਥੋੜ੍ਹੀ ਜਿਹੀ ਹਵਾ ਲੱਗ ਜਾਂਦੀ ਹੈ ਨਾ, ਇਹ ਦੇਖੋ
ਹੂੰ।
ਬੜਾ ਪਿਆਰਾ ਜਿਹਾ ਸੈਲਜ ਬਣਿਆ ਜੀ ਸਾਡਾ ਇਹ। ਇਹ ਹਾਂ ਬੜਾ ਬਿਹਤਰੀਨ ਨਾ ਜੀ, ਕਿਆ ਬਾਤ ਹੈ।
ਮੱਝਾਂ ਖਾਨੀਆਂ ਖੁਨੀਆਂ ਵੀ ਪੂਰਾ ਖੁਸ਼।
ਜਦੋਂ ਅਸੀਂ ਤੇ ਬਣਾਇਆ ਹੀ ਥੋੜ੍ਹਾ ਜਿਹਾ ਤੇ ਬਹੁਤ ਅੱਛਾ ਇਹਦਾ ਰਿਟਰਨ ਹੈ ਜੀ।
ਹਾਂਜੀ।
ਇਹ ਜਦੋਂ ਦੇ ਪਾਣ ਲੱਗੇ ਆ, ਕੋਈ ਮੱਝਾਂ ਦੁੱਧ ਵੀ ਕੋਈ ਕਿਲੋ ਅੱਧਾ ਬਿਹਤਰ ਹੀ ਹੋਈਆਂ ਜੀ।
ਵਾਹ ਜੀ। ਮਤਲਬ ਜਿੱਦਾਂ ਆਪਾਂ ਕਹਿ ਦਈਏ ਸਾਈਲੇਜ ਗਾਵਾਂ 'ਚ ਤਾਂ ਚਲੋ ਸੁਣਿਆ ਸੀ ਵੀ ਗਾਵਾਂ ਨੂੰ ਫਾਇਦੇਮੰਦ ਹੈ, ਮੱਝਾਂ 'ਚ ਵੀ ਕਾਮਯਾਬ ਆ?
ਮੱਝਾਂ 'ਚ ਕਾ ਅਸੀਂ ਇੱਕ ਟਾਈਮ ਸੈਲਜ ਪਾਉਂਦੇ ਹਾਂ ਸਰਦਾਰ ਜੀ, ਇੱਕ ਟਾਈਮ ਸਬਜ਼ ਚਾਰਾ ਪਾਉਂਦੇ ਹਾਂ।
ਹਾਂਜੀ। ਓਕੇ ਜੀ, ਓਕੇ।
ਹਾਂਜੀ
ਲਿਆਓ ਜੀ ਝੋਟਾ, ਝੋਟਾ ਦਿਖਾ ਦਈਏ ਜਿਹੜਾ ਹਾਜੀ ਸ਼ੋਕ ਸਾਹਿਬ ਕੋਲ ਆਇਆ ਹੋਇਆ ਜੀ।
ਹਾਂਜੀ, ਡੋਗਰ ਸਾਹਿਬ ਕੋਲ।
ਵਾਹ ਜੀ ਵਾਹ। ਚੱਲ ਪੁੱਤ।
ਉੱਠ ਬਈ ਬਾਦਲ।
ਇਹ ਨਾਲੇ ਝੋਟੇ ਬਾਰੇ ਦੱਸ ਦਈਏ ਜੀ ਇਹਦੇ ਬਾਰੇ। ਇਹ ਉਹ ਬਲੱਡ ਲਾਈਨ ਚੋਂ ਆ ਜਿਹੜੀ ਆਪਣੇ ਇੰਡੀਆ ਬਾਦਲ ਸਾਹਿਬ ਹੁਣਾਂ ਕੋਲ ਭਾਗ ਮੱਝ ਗਈ ਹੋਈ ਆ ਜੀ।
ਜੀ ਜੀ ਜੀ।
ਉਹਦੇ ਨਾਲੋਂ ਉਹਦੇ ਨਾਲ ਇਹਦਾ ਪਿਛੋਕੜ ਜੁੜਦਾ ਆ ਜੀ, ਕਿਉਂਕਿ ਉਹੀ ਮੱਝਾਂ ਚੋਂ ਸਾਹੀ ਸਾਹਿਬ ਜ਼ਿਆਦਾ ਬਰੀਕੀ ਨਾਲ ਦੱਸ ਸਕਦੇ ਆ।